ਪ੍ਰਧਾਨ ਸਾਹਿਬਾਨ ਤੇ ਮੋਢੀ ਆਗੂ ਸਾਹਿਬਾਨ ਤੇ ਖਾਸ ਕਰਕੇ ਜਿਨ੍ਹਾਂ ਦੇ ਪਿੱਛੇ ਅਸੀਂ ਧਰਨਾ ਲਾਇਆ ਹੈ, ਸਾਡੇ ਮੌਜੂਦਾ ਕੌਂਸਲਰ ਚੌਧਰੀ ਸਾਹਿਬ। ਮੌਜੂਦਾ ਕੌਂਸਲਰ ਮੈਂ ਇਸ ਕਰਕੇ ਕਿਹਾ ਕਿ ਚੌਧਰੀ ਸਾਹਿਬ ਜਨਤਾ ਦੀ ਕਚਹਿਰੀ ਦੇ ਵਿੱਚ ਇਹ ਬਾਈ ਇਲੈਕਸ਼ਨ ਜਿੱਤ ਚੁੱਕੇ ਹੈ। ਕੱਲ ਨੂੰ ਇਹਦਾ ਨਤੀਜਾ ਬੇਸ਼ੱਕ ਕੋਈ ਵੀ ਆਵੇ, ਲੇਕਿਨ ਕਾਂਗਰਸ ਪਾਰਟੀ ਦੇ ਤੇ ਖੰਨੇ ਦੀ ਕੌਂਸਲ ਦੇ ਲੋਕਾਂ ਦੇ ਮਨਾਂ ਦੇ ਵਿੱਚ ਚੌਧਰੀ ਸਾਹਿਬ ਚੁਣਾਵ ਜਿੱਤ ਚੁੱਕੇ। ਮੈਂ ਤਾਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਗੁਰਕੀਰਤ ਕੋਟਲੀ ਸਾਹਿਬ, ਤੁਸੀਂ ਕਹਿ ਰਹੇ ਹੋ ਧੱਕਾ ਹੋਇਆ ਹੈ। ਇਹੋ ਜਿਹੇ ਬੇਵਕੂਫ ਘਰ ਘਰ ਜੰਮਣ। ਜਨਾਬੇ ਆਲੀ, ਖੰਨੇ ਦੀ ਇੱਕ ਸੀਟ ਹੈ, ਇੱਥੇ ਚਾਰ ਕਾਰਪੋਰੇਸ਼ਨ ਦੀਆਂ ਚੋਣਾਂ ਹੈ। ਸੰਗਰੂਰ ਮਿਊਨਿਸਪਲ ਕਮੇਟੀ ਦੀ ਚੋਣ, ਜਿਹੜਾ ਰਾਜਧਾਨੀ ਹੈ ਝਾੜੂ ਵਾਲਿਆਂ ਦੀ, ਉਹ ਕਾਂਗਰਸ ਪਾਰਟੀ ਨੇ ਫਤਿਹ ਕਰਤੀ ਹੈ ਸਾਰੀ ਕੌਂਸਲ। ਸੋ ਇਸੇ ਤਰ੍ਹਾਂ ਮੈਨੂੰ ਯਾਦ ਹੈ ਕਿ ਜਿਹਦੀ ਸਰਕਾਰ ਹੁੰਦੀ ਹੈ, ਕਾਰਪੋਰੇਸ਼ਨ ਦੇ ਚੁਣਾਵ ਤੇ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਇਹੋ ਜਿਹੇ ਇੱਕਾ ਦੁੱਕਾ ਬਾਈ ਇਲੈਕਸ਼ਨ ਇਹ ਅਕਸਰ ਸਰਕਾਰਾਂ ਜਿੱਤਦੀਆਂ ਰਹਿੰਦੀਆਂ। ਇਹ ਆਮ ਆਦਮੀ ਪਾਰਟੀ ਦਾ ਇਹ ਚੁਣਾਵ ਲੜੀ ਨਹੀਂ ਇਸ ਤੋਂ ਪਹਿਲਾਂ, ਪਰ ਇਹ ਬਾਨਵੇਂ ਸੀਟਾਂ ਦੇ ਨਾਲ ਆਈ। ਮੈਂ ਤੁਹਾਨੂੰ ਇਸ ਕਰਕੇ ਕਿਹਾ ਕਿ ਇਹ ਤੁਹਾਡੇ ਵਾਸਤੇ ਤੁਸੀਂ ਖੁਸ਼ਕਿਸਮਤ ਹੋ ਕਿ ਅੱਜ ਚਾਰ ਕਾਰਪੋਰੇਸ਼ਨਾਂ ਦੀ ਕੋਈ ਨਹੀਂ ਗੱਲ ਕਰ ਰਿਹਾ ਤੇ ਆਸੇ-ਪਾਸੇ ਨਹੀਂ ਹੋ ਰਹੀ। ਆ ਜੇ ਸੂਟ ਵਰਗਾ ਨਾ ਹੁੰਦਾ ਤੇ ਖੰਨੇ ਦੀ ਗੱਲਬਾਤ ਕੌਣ ਕਰਦਾ? ਤੇ ਜਨਾਬ, ਇੱਕ ਬਾਈ ਇਲੈਕਸ਼ਨ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਦੱਸਤਾ ਕਿ ਖੰਨੇ ਦੇ ਵਿੱਚ ਬਾਈ ਇਲੈਕਸ਼ਨ ਹੋਈ ਤੇ ਉੱਥੇ ਮੰਤਰੀ ਹਾਰ ਰਿਹਾ ਸੀ ਤੇ ਉਹਨੇ ਮਸ਼ੀਨ ਤੁੜਵਾ ਦਿੱਤੀ ਗਈ। ਪਰ ਇਹ ਚੌਧਰੀ ਦਾ ਧੰਨਵਾਦ ਕਰ, ਇਸੇ ਗੱਲ ਨੇ ਅਗਲੀ ਵਾਰੀ ਚਾਲੀ ਹਜ਼ਾਰ ਵੋਟਾਂ ਦੇ ਨਾਲ ਤੈਨੂੰ ਮੈਂ ਐਮਐਲਏ ਬਣਾਉਣਾ ਹੈ। ਤੇ ਆ ਜਿਹੜਾ ਬੀਕਾਨੇਰ ਮਿਸ਼ਟਾਨ ਭੰਡਾਰ ਹੈ ਤੇ ਉਹ ਬੂਟਸ ਵਾਲਿਆਂ ਦੀ ਦੁਕਾਨ ਹੈ ਤੇ ਉਹ ਸਾਹਮਣੇ ਅਮਰੀਕ ਲਾਲ ਬਿਹਾਰੀ ਲਾਲ ਕਰਿਆਨਾ ਸਟੋਰ ਆ, ਪੌੜੀਆਂ ਤੇ ਖੜਾ ਹੱਥ ਲਾਈ ਜਾਂਦਾ ਚਿੱਟੇ ਸੇ।
ਚਿੱਟੇ ਵਾਲਾਂ ਵਾਲਾ ਸੇਠ। ਇਹ ਅਮਨ ਪਸੰਦ ਲੋਕ ਹੈ, ਇਹ ਇਹੋ ਜਿਹੀਆਂ ਕਰਤੂਤਾਂ ਕਰਨ ਵਾਲਿਆਂ ਦੀਆਂ ਲੱਤਾਂ ਚੁਕਾ ਦਿੰਦੇ ਹੈ। ਸੋ ਇਹ ਬੜੀ ਚੰਗੀ ਘਟਨਾ ਹੋਈ ਹੈ। ਇਹ ਚੌਧਰੀ ਤਾਂ ਸਾਡੇ ਵਾਸਤੇ ਜਿੱਤਿਆ ਹੀ ਜਿੱਤਿਆ ਸਾਡਾ ਕੌਂਸਲ ਦਾ। ਜੇ ਉੱਨੀ ਇੱਕੀ ਵੀ ਹੋ ਗਈ, ਜਿਹੜਾ ਪੰਜਾਬ ਦਾ ਅਹੁਦਾ ਆਖੇਗਾ ਚੌਧਰੀ ਨੂੰ, ਉਹ ਦੇ ਦਿਆਂਗੇ ਕੌਂਸਲ ਤੋਂ ਵੱਡਾ।
ਤੇ ਕਾਂਗਰਸ ਵੱਲੋਂ ਲਗਾਇਆ ਗਿਆ, ਜਿਹਦੀ ਕੱਲ ਮਸ਼ੀਨ ਤੋੜੀ ਗਈ ਸੀ, ਕੀ ਕਾਰਵਾਈ ਕਰੋਗੇ?
ਧਰਨਾ ਲਾਇਆ, ਮਸ਼ੀਨ ਤੋੜ ਦਿੱਤੀ ਗਈ ਹੈ। ਸਾਡੀ ਐਸਐਸਪੀ ਤੋਂ ਮੰਗ ਹੈ ਵੀ ਪਰਚਾ ਦਿਓ। ਨਾ ਤਾਂ ਡੀਸੀ ਕੋਈ ਜਵਾਬ ਦੇ ਰਿਹਾ, ਨਾ ਪ੍ਰੈਜ਼ਾਈਡਿੰਗ ਟੀਮ ਕੋਈ ਜਵਾਬ ਦੇ ਰਹੀ ਹੈ। ਮਸ਼ੀਨ ਕਿਹਨੇ ਤੋੜੀ ਹੈ? ਕਿਸੇ ਨੇ ਤਾਂ ਮਸ਼ੀਨ ਤੋੜੀ ਹੈ। ਇਸ ਤਰ੍ਹਾਂ ਮਸ਼ੀਨਾਂ ਤੋੜਨ ਵਾਲਿਆਂ ਤੇ ਅਗਰ ਪਰਚੇ ਨਹੀਂ ਹੋਣਗੇ ਤੇ ਕੱਲ ਨੂੰ ਰੀਤੀ ਰਿਵਾਜ ਬਣ ਜਾਣਗੇ। ਇਹ ਤਾਂ ਹਰ ਵਿਅਕਤੀ ਜਿਹੜਾ ਹਾਰਦਾ ਹੋਇਆ ਕਰੂਗਾ, ਮਸ਼ੀਨਾਂ ਤੋੜਦਾ ਕਰੂਗਾ। ਫਿਰ ਕਿੱਦਾਂ ਰੋਕਾਂਗੇ? ਇਹ ਡੈਮੋਕ੍ਰੇਸੀ ਹੈ? ਇਸ ਕਰਕੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਦਫ਼ਤਰਾਂ 'ਚ ਲਵਾਈ ਹੈ ਕਿ ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਚੂਰ-ਚੂਰ ਕਰ ਦਿੱਤਾ ਜਾਵੇ, ਧੱਜੀਆਂ ਉਡਾ ਦਿੱਤੀਆਂ ਜਾਣ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਤੋਂ, ਖਾਸ ਕਰਕੇ ਐਸਐਸਪੀ ਮੈਡਮ ਤੋਂ, ਕਿ ਇਹ ਦੇਖੋ ਮਸ਼ੀਨ ਜਿਨ੍ਹਾਂ ਨੇ ਤੋੜੀ ਹੈ, ਜਿਹਦਾ ਨਾਂ ਲਿਆ ਜਾ ਰਿਹਾ, ਉਹਨਾਂ ਤੇ ਬਾਈ ਨੇਮ ਪਰਚਾ ਦਰਜ ਕਰੋ। ਕਿਉਂ ਕਾਗਜ਼ ਕਾਲੇ ਕਰਦੇ ਹੋ, ਬਿਨਾਂ ਨਾਮ ਤੋਂ ਐਫ ਆਈ ਆਰ ਕਰ ਦਿੰਦੇ ਹੋ? ਇਹ ਨਵਾਂ ਰਿਵਾਜ ਚੱਲ ਪਿਆ ਪੰਜਾਬ ਦੇ ਵਿੱਚ, ਬਿਨਾਂ ਨਾਮ ਤੋਂ F I R, zero F I R. ਇਹ ਪ੍ਰੋਪਰ ਨੌਨਸੈਂਸ ਹੈ, ਇਹਦੂ ਤਾਂ ਕਰੋ ਹੀ ਨਾ। ਸੋ ਸਾਡਾ ਬੰਦਾ ਇੱਕ ਸੌ ਪੰਤਾਲੀ ਵੋਟਾਂ ਤੇ ਤਿੰਨ ਮਸ਼ੀਨਾਂ ਤੋਂ, ਤਿੰਨ ਬੂਥਾਂ ਤੋਂ ਜਿੱਤ ਗਿਆ। ਚੌਥੀ ਤੋਂ ਵੀ ਸਾਨੂੰ ਲੱਗਦਾ ਕਿ ਇੱਕ ਤਰਫਾ ਨਤੀਜਾ ਆਏਗਾ।
ਸਰ, ਜਿੱਦਾਂ ਕਿ ਕੱਲ ਨੂੰ ਦੁਬਾਰਾ ਇਲੈਕਸ਼ਨ ਹੋ ਰਹੀ ਹੈ, ਕੀ ਲੱਗਦਾ ਉਹਦੇ ਵਿੱਚ ਵੀ ਕੁਝ ਚਾਂਸ ਹੈਗਾ?
ਉਹ ਯਾਰ, ਇਹ ਕੁਝ ਵੀ ਕਰ ਸਕਦੇ ਆ ਮਹਾਰਾਜ। ਜਿਹੜੇ ਮਸ਼ੀਨ ਤੋੜੀ ਦਾ ਪਰਚਾ ਨਹੀਂ ਦੇ ਸਕਦੇ, they can do anything. ਇਹ ਕੁਝ ਵੀ ਕਰ ਸਕਦੇ ਹੈ, ਲੇਕਿਨ ਸਾਡਾ ਬੰਦਾ ਆਲਰੇਡੀ ਜਿੱਤ ਚੁੱਕਿਆ ਹੈ।
ਰਾਜਾ ਸਾਹਿਬ, ਵੀਡੀਓ
ਇਹ ਸਾਡੇ ਨੂੰ ਹਰਾ ਦੇਣ, ਨਾ ਹਰਾ ਦੇਣ, ਸਾਡਾ ਬੰਦਾ ਜਿੱਤ।
ਵੀਡੀਓਗ੍ਰਾਫੀ
ਜੇ ਕੋਈ ਕਾਰਵਾਈ ਨਾ ਹੋਈ, ਫਿਰ ਅੱਗੇ ਕੀ ਹੋਊਗਾ ਜੀ? ਜੇ ਕੋਈ ਕਾਰਵਾਈ ਨਹੀਂ ਹੁੰਦੀ ਕਰਦੀ?
ਅਸੀਂ ਹਾਈ ਕੋਰਟ 'ਚ ਲੜਾਈ ਲੜਾਂਗੇ, ਇਹਨਾਂ ਤੋਂ ਤਾਂ ਕੋਈ ਉਮੀਦ ਹੀ ਨਹੀਂ ਸਾਨੂੰ।
ਸਰ, ਕੱਲ ਨੂੰ ਦੁਬਾਰਾ
ਅੱਜ ਅਸੀਂ ਅੱਜ ਅਸੀਂ ਨੈਸ਼ਨਲ ਹਾਈਵੇ ਰੋਕਣਾ ਸੀ, ਪਰ ਨੈਸ਼ਨਲ ਹਾਈਵੇ ਰੋਕਣਾ ਅੱਜ ਸ਼ਹਾਦਤ ਦੇ ਦਿਨ ਹੈ, ਸਾਧ ਸੰਗਤ ਨੂੰ ਬੜੀ ਦਿੱਕਤ ਆਉਣੀ ਸੀ।
ਰਾਜਾ ਸਾਹਿਬ, ਇੱਕ ਜ਼ੀਰੋ ਐਫ ਆਈ ਆਰ ਕੀਤੀ ਹੈ ਇਹਨਾਂ ਨੇ ਅਨਨੋਨ, ਜਿਹੜੇ ਵੀ ਦਾ ਉੱਥੇ ਦਫ਼ਤਰ
ਜੀਰੇ ਤੇ ਪਰਚਾ ਨਹੀਂ ਦਰਜ ਕਰਨਾ ਹੋਣਾ। ਮੈਨੂੰ ਲੱਗਦਾ ਮੰਤਰੀ ਸਾਹਿਬ ਦਾ ਦਬਾਅ ਹੈ, ਇਸ ਕਰਕੇ ਉਹਨਾਂ ਨੇ ਬਿਨਾਂ ਐਫ ਆਈ ਆਰ।
ਇੱਕ ਤਾਂ ਸਰ
ਯਾਰ, ਨਹੀਂ ਤਾਂ ਇਹ ਪਿਸ਼ਾਬ ਕਰਨ ਦਾ ਪਰਚਾ ਦਰਜ ਕਰ ਦਿੰਦੀ ਹੈ ਪੁਲਿਸ ਇੰਨੀ ਚੰਗੀ।
ਵੀਡੀਓਗ੍ਰਾਫੀ ਦੀ ਮੰਗ ਕੀਤੀ ਗਈ ਹੋਣੀ।
ਹੰਡਰਡ ਪਰਸੈਂਟ ਵੀਡੀਓਗ੍ਰਾਫੀ ਤਾਂ ਆਲਰੇਡੀ ਉੱਥੇ ਹੋਣੀ ਹੈ। ਇੱਕ ਬਾਈ ਇਲੈਕਸ਼ਨ ਤੇ ਵੀਡੀਓਗ੍ਰਾਫੀ ਦਾ ਇਲੈਕਸ਼ਨ ਕਮਿਸ਼ਨ ਨੇ ਹਮੇਸ਼ਾ ਕਿਹਾ, ਲੇਕਿਨ ਉਹ ਸਾਰੇ ਕੈਮਰੇ ਪ੍ਰੈਜ਼ਾਈਡਿੰਗ ਅਫਸਰ ਦੇ ਅੰਡਰ ਹੈ। ਡੀਸੀ ਚਾਹਵੇ ਤਾਂ ਲੈ ਸਕਦਾ ਹੈ, ਐਸਐਸਪੀ ਚਾਹਵੇ ਤਾਂ ਲੈ ਸਕਦੇ ਹੈ, ਲੇਕਿਨ ਸਾਨੂੰ ਦਬੀ ਆਵਾਜ਼ ਦੇ ਵਿੱਚ ਸਾਰੀ ਸਮਝ ਹੈ ਅਫਸਰ ਕੀ ਕਹਿਣਾ ਚਾਹੁੰਦੇ ਹੈ। ਉੱਤੋਂ ਦਬਾਅ ਹੈ ਕਿ ਕੁਝ ਵੀ ਹੋ ਜੇ, ਪਰਚਾ ਨਹੀਂ ਦਰਜ ਕਰਨਾ।
ਸਰ, ਇੱਕ ਤਾਂ ਮਸ਼ੀਨ ਤੋੜੀ ਦਾ ਕੀਤਾ, ਇੱਕ ਦਫ਼ਤਰ ਘੇਰੇ ਦਾ ਕੀਤਾ।
ਦਫ਼ਤਰ ਘੇਰੇ ਤੇ ਤਾਂ ਇਸ ਕਰਕੇ ਕੀਤਾ ਹੈ ਕਿ ਨਾਲ ਇੱਧਰ ਦੇਣਾ ਪਰਚਾ ਪਿਆ ਤਾਂ ਇੱਧਰ ਵੀ ਦੇ ਦਿਆਂਗੇ ਜਾਣ ਬੁੱਝ ਕੇ। ਕੀ ਕਰੇਗਾ ਆਮ ਬੰਦਾ? ਇਹ ਤਾਂ ਇਹਨਾਂ ਮੰਤਰੀਆਂ ਨੂੰ, ਸਾਬਕਾ ਮੰਤਰੀਆਂ ਨੂੰ ਨਹੀਂ ਕੋਈ ਇਨਸਾਫ ਦੇ ਰਿਹਾ, ਆਮ ਬੰਦਾ ਇਨਸਾਫ ਕਿਵੇਂ ਲਏਗਾ? ਉਹਦੇ ਤੇ ਦਫ਼ਤਰ ਘੇਰੇ ਦਾ ਪਰਚਾ ਦੇ ਦਿਓ। ਸ਼ਰਮ ਆਉਣੀ ਚਾਹੀਦੀ ਹੈ ਪ੍ਰਸ਼ਾਸਨ।
ਸਰ, ਕੱਲ
ਕੀ ਕਹਿਣਾ ਚਾਹੁੰਦੇ?
ਧਰਨਾ ਲਗਾਇਆ ਗਿਆ, ਤੁਸੀਂ ਉਰੇ ਪਹੁੰਚੋ, ਕੀ ਕਹਿਣਾ ਚਾਹੁੰਦੇ?
ਵੇਖੋ, ਸਾਰਿਆਂ ਨੂੰ ਮੈਨੂੰ ਵੱਡਾ ਅਫਸੋਸ ਕੇਜਰੀਵਾਲ ਤੇ ਭਗਵੰਤ ਮਾਨ ਤੇ। ਜਿਹੜੀ ਪਾਰਟੀ ਇਹ ਗੱਲ ਕਹਿੰਦੀ ਸੀ ਅਸੀਂ ਪਾਰਟੀ ਵਿਦ ਅ ਡਿਫਰੈਂਸ ਆ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਅਸੀਂ ਲੋਕਾਂ ਦਾ ਲੋਕਤੰਤਰਿਕ ਰਾਜ ਦਾ ਗਲਾ ਨਹੀਂ ਘੁੱਟਾਂਗੇ। ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਨਵਾਂ ਮਿਨਿਸਟਰ ਬਣਿਆ। ਮਿਨਿਸਟਰ ਦੀ ਕਾਰਗੁਜ਼ਾਰੀ ਇਹ ਹੈ ਕਿ ਉਹ ਇੱਕ ਵਾਰਡ ਜਿਹੜਾ ਇੱਕ ਵਾਰਡ ਜਿੱਤਣ ਦੀ ਪੋਜੀਸ਼ਨ 'ਚ ਨਹੀਂ ਤੇ ਫਿਰ ਉਹ ਮਸ਼ੀਨ ਤੇ ਉਡਾਉਂਦਾ। ਤੇ ਬਦਕਿਸਮਤੀ ਇੱਕ ਆਈਪੀਐਸ ਤੇ ਆਈਏਐਸ ਅਫਸਰ ਦੀ ਵੇਖੋ, ਜਿਹੜੇ ਉਹਨਾਂ ਨੇ ਤਾਰੇ ਲਾਏ ਨੇ, ਸਿਤਾਰੇ ਲਾਏ ਨੇ, ਉਸ ਦੇ ਬਾਵਜੂਦ ਉਹਨਾਂ ਨੇ ਆਪਣੀ ਜ਼ਮੀਰ ਹੀ ਮਾਰ ਲਈ ਹੈ। ਇੱਕ ਬਹੁਤ ਸੀਰੀਅਸ ਕ੍ਰਾਈਮ ਹੈ ਮਸ਼ੀਨ ਦਾ ਤੋੜਨਾ। ਇੰਨੇ ਸੀਰੀਅਸ ਕ੍ਰਾਈਮ ਤੋਂ ਬਾਅਦ ਤੁਸੀਂ ਕਹੋ ਕਿ ਅਜੇ ਜੀ ਅਸੀਂ ਇਲੈਕਸ਼ਨ ਕਮਿਸ਼ਨ ਕੋਲੋਂ ਇਜਾਜ਼ਤ ਲਵਾਂਗੇ ਜੀ ਕਾਰਵਾਈ ਕਰਨ ਦੀ। ਅਸੀਂ ਆਪ ਆਨਰੇਬਲ ਹਾਈ ਕੋਰਟ ਕੋਲ ਜਾਵਾਂਗੇ। ਸਾਨੂੰ ਪੂਰਨ ਫੇਥ ਹੈ ਕਚਹਿਰੀਆਂ ਦੇ ਵਿੱਚ, ਸਾਨੂੰ ਪੂਰਨ ਫੇਥ ਹੈ ਕਿ ਇੱਥੇ ਇਹ ਜਿਹੜਾ ਵੱਡਾ ਕਾਂਡ ਹੋਇਆ ਉਹਦੇ ਵਿੱਚ ਨਿਰੇ ਇਹ ਤਿੰਨ ਗੁੰਡਾ ਅਨਸਰ ਹੀ ਨਹੀਂ, ਉਹਦੇ ਵਿੱਚ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਤੇ ਮਿਨਿਸਟਰ ਵੀ ਜਿਹੜਾ। ਮੈਂ ਇਹ ਜਿਹੜਾ ਇਸ਼ੂ ਹੈ ਪੰਜਾਬ ਵਿਧਾਨ ਸਭਾ 'ਚ ਟੇਕ ਅਪ ਕਰਾਂਗਾ ਤੇ ਇਸ ਆ ਜਿਹੜਾ ਸੂੰਢ ਹੈ ਇਹਨੂੰ ਪੁੱਛਾਂਗਾ ਕਿ ਕਾਕਾ, ਕਿਸ ਕਿਸਮ ਦੀ ਸੂੰਢ ਤੂੰ ਸੁੰਘੀ ਹੈ ਕਿ ਤੂੰ ਪਹਿਲੇ ਹੱਥੋਂ ਆ ਕੇ ਇਹ ਕੰਮ ਕਰੀ ਜਾਂਦਾ? It is a moral defeat of both Soond and Bhagwant, moral defeat ਹੈ। ਤੇ ਮੈਨੂੰ ਪੂਰਨ ਆਸ ਹੈ ਤੇ ਮੈਂ ਅੱਜ ਇੱਥੇ ਬੇਨਤੀ ਕਰੂੰਗਾ ਹੱਥ ਜੋੜ ਕੇ, ਝੋਲੀ ਅੱਡ ਕੇ ਖੰਨਾ ਵਾਸੀਆਂ ਨੂੰ, ਜਿੱਥੇ ਬਾਈ ਇਲੈਕਸ਼ਨ ਦੀ ਇੱਕ ਵਾਰਡ ਦੇ ਵਿੱਚ ਇਲੈਕਸ਼ਨ ਹੋਣੀ, ਕਿ ਤਗੜੇ ਹੋ ਕੇ ਇੱਕ ਤਰਫਾ ਇਲੈਕਸ਼ਨ ਕਰੋ, ਸਤਨਾਮ ਚੌਧਰੀ ਦੇ ਹੱਕ 'ਚ ਵੋਟਾਂ ਪਾਓ ਤੇ ਇੱਕ ਤਗੜੇ ਹੋ ਕੇ ਇੱਕ ਮੈਸੇਜ ਦਿਓ ਇਹਨਾਂ ਨੂੰ ਕਿ ਜੋ ਤੁਸੀਂ ਪ੍ਰੋਮਿਸ ਕੀਤਾ ਸੀ ਤੁਸੀਂ ਖਿਲਾਫ ਉਹਦੇ ਕੰਮ ਕੀਤਾ। ਤੇ ਆਂਦੀਆਂ ਇਲੈਕਸ਼ਨਾਂ ਸਾਲ ਡੇਢ ਬਾਅਦ ਸਾਰਿਆਂ ਨੂੰ ਸਾਫ਼ ਤੌਰ ਪਹਿਲੇ ਵੀ ਪਤਾ ਤੇ ਹੁਣ ਵੀ ਪਤਾ ਲੱਗੇ ਕਿ ਇੱਥੇ ਕਾਂਗਰਸ ਦੀ ਜਿੱਤ ਹੋਣੀ।
Thank you.
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।